ਸਿੱਖ ਕੌਮ ਦਾ ਪਹਿਲਾ ਸਿੱਕਾ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਢਾਲਿਆ ਗਿਆ। ਸਾਡੇ ਵਿੱਚੋਂ ਬਹੁਤੇ ਇਸ ਗੱਲ ਨੂੰ ਬੜੇ ਭਲੀ ਭਾਂਤ ਜਾਣਦੇ ਨੇ, ਪਰ ਉਹ ਅਸਲੀ ਸਿੱਕੇ ਹਨ ਕਿੱਥੇ, ਉਹ ਕਿਹਨਾਂ ਦੁਆਰਾ ਸੰਭਾਲੇ ਗਏ ਨੇ, ਉਹਨਾਂ ਉੱਤੇ ਲਿਖਿਆ ਕੀ ਹੋਇਆ ਸੀ, ਉਹ ਕਿਹੜੀ ਟਕਸਾਲ ਦੇ ਵਿੱਚੋਂ ਢਾਲੇ ਗਏ? ਇਸ ਬੜੇ ਹੀ ਅਤੀ ਦੁਰਲੱਭ ਐਕਸਟ੍ਰੀਮਲੀ ਰੇਅਰ ਕੁਆਇਨ ਦੇ ਬਾਰੇ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਉੱਥੇ ਉਸ ਇਤਿਹਾਸਕ ਸਿੱਕਿਆਂ ਦੇ ਦਰਸ਼ਨ ਵੀ ਕਰਵਾਵਾਂਗਾ। ਜਿਸ ਮੌਕੇ ਬਾਬਾ ਬੰਦਾ ਸਿੰਘ ਬਹਾਦਰ ਨੇ 14 ਮਈ ਸੰਨ 1710 ਵਾਲੇ ਦਿਨ ਸਰਹੰਦ ਨੂੰ ਫਤਿਹ ਕਰਕੇ ਖਾਲਸੇ ਦੇ ਝੰਡੇ ਗੱਡ ਦਿੱਤੇ। ਉਸ ਤੋਂ ਬਾਅਦ ਪੰਜਾਬ ਦੇ ਉੱਤੇ ਸਿੱਖ ਦੌਰ ਦੀ ਇੱਕ ਨਵੀਂ ਸ਼ੁਰੂਆਤ ਹੋ ਗਈ। ਬਾਬਾ ਜੀ ਦੁਆਰਾ ਲੋਹਗੜ੍ਹ ਨੂੰ ਸਿੱਖ ਰਾਜ ਦੀ ਪਹਿਲੀ ਰਾਜਧਾਨੀ ਬਣਾਇਆ ਗਿਆ। ਸਦੀਆਂ ਤੋਂ ਇਹ ਰਵਾਇਤ ਰਹੀ ਹੈ, ਜਦੋਂ ਕੋਈ ਬਾਦਸ਼ਾਹ ਤਖਤ ਤੇ ਬਹਿੰਦਾ ਤੇ ਸਭ ਤੋਂ ਪਹਿਲਾਂ ਆਪਣੀ ਬਾਦਸ਼ਾਹਤ ਦਾ ਲੋਕਾਂ ਦੇ ਦਿਲਾਂ ਦੇ ਉੱਤੇ ਪ੍ਰਭਾਵ ਪਾਉਣ ਦੀ ਖਾਤਰ ਸਭ ਤੋਂ ਪਹਿਲੇ ਨਾਂ ਦੇ ਉੱਤੇ ਆਪਣੇ ਨਾਂ ਤੇ ਸਿੱਕਾ ਜਾਰੀ ਕਰਦਾ ਰਿਹਾ। ਪਰ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਕਾ ਬੰਦਾ ਸੀ। ਨਾਂਦੇੜ ਦੀ ਧਰਤੀ ਤੋਂ ਗੁਰੂ ਕਾ ਬੰਦਾ ਬਣ ਕੇ ਪੰਜਾਬ ਦੀ ਧਰਤੀ ਤੋਂ ਜ਼ੁਲਮਾਂ ਦੀ ਜੜ ਪੁੱਟਣ ਦੀ ਖਾਤਰ ਆਇਆ ਸੀ। ਜਿਸ ਮੌਕੇ ਸਿੱਖਾਂ ਨੇ ਆਪਣੀ ਬਾਦਸ਼ਾਹਤ ਦਾ ਐਲਾਨ ਕੀਤਾ, ਉਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣਾ ਦਾਅਵਾ ਨਹੀਂ ਕੀਤਾ ਕਿ ਰਾਜ ਮੇਰਾ ਏ। ਉਹਨੇ ਆਪਣਾ ਰਾਜ ਵੀ ਗੁਰੂ ਨੂੰ ਸਮਰਪਿਤ ਕੀਤਾ। ਇਸੇ ਕਰਕੇ ਹੁਣ ਮੁਗਲਾਂ ਦੀ ਤਰਜ਼ ਦੇ ਉੱਤੇ ਜਿਹੜੇ ਉਹਨੇ ਸਿੱਕੇ ਢਾਲੇ, ਉਹਨਾਂ ਉੱਤੇ ਆਪਣਾ ਨਾਮ ਲਿਖਾਉਣ ਦੀ ਬਜਾਏ ਗੁਰੂ ਸਾਹਿਬ ਦਾ ਨਾਮ ਸਿੱਕਿਆਂ ਦੇ ਉੱਤੇ ਦਰਜ ਕੀਤਾ, ਜਿਨ੍ਹਾਂ ਉੱਤੇ ਇੱਕ ਪਾਸੇ ਲਿਖਿਆ ਹੋਇਆ ਸੀ, ਸਿੱਕਾ ਜ਼ਦ ਬਰ ਹਰ ਦੋ ਆਲਮ ਫਜ਼ਲ ਸੱਚਾ ਸਾਹਿਬ ਅਸਤ, ਫਤਿਹ ਗੁਰੂ ਗੋਬਿੰਦ ਸਿੰਘ ਸ਼ਾਹਨਸ਼ਾਹ ਤੇਗੇ ਨਾਨਕ ਵਹਾਬ ਅਸਤ। ਇਸੇ ਤਰ੍ਹਾਂ ਇੱਕ ਹੋਰ ਇਬਾਰਤ ਇਹਦਾ ਥੋੜਾ ਜਿਹਾ ਉਲਟਾ ਕਰਕੇ ਲਿਖੀ ਗਈ ਸੀ ਕਿ ਸਿੱਕਾ ਜ਼ਦ ਬਰ ਹਰ ਦੋ ਆਲਮ ਤੇਗੇ ਨਾਨਕ ਵਹਾਬ ਅਸਤ, ਫਤਿਹ ਗੁਰੂ ਗੋਬਿੰਦ ਸਿੰਘ ਸ਼ਾਹਨਸ਼ਾਹ ਫਜ਼ਲ ਸੱਚਾ ਸਾਹਿਬ ਅਸਤ। ਸਿੱਕੇ ਦੇ ਦੂਜੇ ਪਾਸੇ ਲਿਖਿਆ ਹੋਇਆ ਸੀ, ਜ਼ਰਬ ਖਾਲਸਾ ਮੁਬਾਰਕ ਬਖਤ ਬਾ ਅਮੀਨ ਅਦ ਦਹਰ ਜ਼ੀਨਤ ਅਲ ਤਖਤ ਮੁਸ਼ਵਰਤ ਸ਼ਹਿਰ ਸਨਾ। ਇਹ ਰਾਜ ਬੜੇ ਥੋੜੇ ਸਮੇਂ ਦਾ ਸੀ। ਬਾਦਸ਼ਾਹੀ ਖੁੱਸਣ ਤੋਂ ਬਾਅਦ ਮੁਗਲਾਂ ਦੇ ਵੱਲੋਂ ਬਾਬਾ ਜੀ ਦੁਆਰਾ ਢਾਲੇ ਗਏ ਬਹੁ ਗਿਣਤੀ ਸਿੱਕੇ ਗਾਲ ਦਿੱਤੇ ਗਏ। ਸਮੇਂ ਦੇ ਦੌਰ ਦੇ ਨਾਲ ਘਟਦਿਆਂ ਘਟਦਿਆਂ ਇਹ ਸਿੱਕੇ ਇੰਨੇ ਘੱਟ ਰਹਿ ਗਏ, ਅੱਜ ਕੇਵਲ ਗਿਣਤੀ ਦੇ 5-4 ਸਿੱਕੇ ਹੀ ਅਲੱਗ-ਅਲੱਗ ਕੁਆਇਨ ਕਲੈਕਟਰ ਦੁਆਰਾ ਸੰਭਾਲੇ ਗਏ ਮਿਲਦੇ ਨੇ। ਇਸੇ ਕਰਕੇ ਇਹ ਸਿੱਕੇ ਐਕਸਟ੍ਰੀਮਲੀ ਰੇਅਰ ਭਾਵ ਬੇਇੰਤਹਾ ਦੁਰਲੱਭ ਬਣ ਗਏ। ਜਿਹੜੀਆਂ ਆਹ ਦੋ ਤਸਵੀਰਾਂ ਮੈਂ ਤੁਹਾਡੇ ਨਾਲ ਹੁਣ ਸਾਂਝੀਆਂ ਕਰਨ ਜਾ ਰਿਹਾ, ਇਹ ਸਿੱਖ ਕੌਮ ਦੇ ਬੜੇ ਹੀ ਮਾਨਯੋਗ ਕੁਆਇਨ ਕਲੈਕਟਰ ਸਰਦਾਰ ਸਰਨ ਸਿੰਘ ਜੀ ਦੀ ਕਲੈਕਸ਼ਨ ਦੇ ਵਿੱਚੋਂ ਲਈਆਂ ਗਈਆਂ ਨੇ। ਇਹਨਾਂ ਵਿੱਚੋਂ ਇੱਕ ਸਿੱਕਾ ਸਾਲ ਦੂਜੇ ਦਾ ਹੈ ਤੇ ਦੂਸਰਾ ਸਿੱਕਾ ਸਾਲ ਤੀਜੇ ਦਾ ਹੈ। ਸਰਦਾਰ ਸਰਨ ਸਿੰਘ ਜੀ ਨੇ ਸਿੱਖ ਸਿੱਕਿਆਂ ਦੇ ਉੱਤੇ ਬੜੀ ਵੱਡੀ ਮਿਹਨਤ ਕੀਤੀ ਹੈ। ਉਹਨਾਂ ਦੇ ਸੁਪੁੱਤਰ ਸਰਦਾਰ ਦਲਵਿੰਦਰ ਸਿੰਘ ਜੀ ਨੇ ਸਿੱਖ ਕੁਆਇਨੇਜ ਦੇ ਉੱਤੇ ਇੱਕ ਬੜੀ ਹੀ ਨਾਯਾਬ ਕਿਤਾਬ ਸਾਡੀ ਝੋਲੀ ਪਾਈ ਹੈ, Coins of the Sikh Empire Punjab, ਜਿਸ ਦੇ ਵਿੱਚ ਸਿੱਖ ਸਿੱਕਿਆਂ ਦੇ ਨਾਲ ਸੰਬੰਧਿਤ ਬੜੀਆਂ ਹੀ ਦੁਰਲੱਭ ਜਾਣਕਾਰੀਆਂ ਤੁਹਾਨੂੰ ਪੜ੍ਹਨ ਨੂੰ ਮਿਲ ਸਕਦੀਆਂ ਨੇ। ਮੈਂ ਵੀ ਸਿੱਖ ਰਾਜ ਦੇ ਸਿੱਕੇ ਇਕੱਠੇ ਕਰਨ ਦਾ ਸ਼ੌਕ ਰੱਖਦਾ ਹਾਂ। ਆਪਣੇ ਇਸ ਚੈਨਲ ਮਾਧਿਅਮ ਦੇ ਰਾਹੀਂ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਤੁਹਾਡੇ ਨਾਲ ਸਿੱਖ ਇਤਿਹਾਸ ਦੇ ਸਿੱਕਿਆਂ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਸਾਂਝੀਆਂ ਕਰਨ ਦਾ ਯਤਨ ਕਰਾਂਗਾ। ਉਮੀਦ ਕਰਾਂਗਾ ਤੁਹਾਡੇ ਕੋਲੋਂ ਵੀ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰਕੇ ਤੁਸੀਂ ਇਹਨਾਂ ਦੁਰਲੱਭ ਜਾਣਕਾਰੀਆਂ ਨੂੰ ਹੋਰਨਾਂ ਤੱਕ ਪਹੁੰਚਾਉਣ ਦਾ ਜ਼ਰੂਰ ਯਤਨ ਕਰੋਗੇ। ਹੋਈਆਂ ਭੁੱਲਾਂ ਦੀ ਬਖਸ਼ੋ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।